ਯਾਤਰਾ ਗਏ ਆਨੰਦਪੁਰ ਸਾਹਿਬ ਨੰਦਪੁਰ ਸਾਹਿਬੋਂ ਉਹਦੀਆਂ ਗੱਡੀ ਵੱਜੀ ਫਤੂਟੀਆਂ ਦੇ ਲੱਗੋ ਗੱਡੀ ਚ ਗੱਡੀ ਵੱਜ ਕੇ ਐਕਸੀਡੈਂਟ ਹੋ ਗਿਆ ਇੰਨਾ ਧਿਆਨਕ ਹਸਤਾ ਆਇਆ ਕਿ ਤਿੰਨ ਮੌਤਾ ਦੇਖਦੀਆਂ ਲਾਰੀ ਬੈੰਦੀਆਂ ਜਿਹੜੀਆਂ ਬਲਬੀਰ ਕੌਰ ਮਰੀਕੌਰ ਗੁਰਮੀਤ ਕੌਰ ਜਿੰਨੀਆਂ ਆਈਆਂ ਇਹ ਭਜਾਈ ਮੇਰੀ ਤੇ ਕੀ ਗੱਲ ਬਣੀ ਜੀ ਇਹਨਾਂ ਦੀ ਇਹ ਜੀ ਯਾਤਰਾ ਗਏ ਆਨੰਦਪੁਰ ਸਾਹਿਬ ਨੰਦਪੁਰ ਸਾਹਿਬੋਂ ਉਹਦੀਆਂ ਗੱਡੀ ਵੱਜੀ ਫਤੂਟੀਆਂ ਦੇ ਲੱਗੋ ਗੱਡੀ ਚ ਗੱਡੀ ਵੱਜ ਕੇ ਐਕਸੀਡੈਂਟ ਹੋ ਗਿਆ ਕਿੰਨੇ ਜਣੇ ਵੀਧੀਏ ਇਹ 25 ਜਣੇ 30 30 ਜਣੇ ਤੇ ਇਹਨਾਂ ਦੇ ਮੌਕੇ ਤੇ ਮੌਤ ਹੋ ਗਈ ਕਿ ਕਦੋਂ ਬਾਅਦ ਚੋ ਜੀ ਨਹੀਂ ਮੌਕੇ ਤੇ ਮੌਤ ਹੋ ਗਈ ਕਿਨ ਮੌਤਾ ਮੌਕਾ ਤੇ ਨਾਂ ਕੀ ਇਹਨਾਂ ਦਾ ਮਰੀਕੌਰ ਤੇ ਕਿੰਨੇ ਬੱਚੇ ਕਿੰਨੇ ਇਹਨਾਂ ਦੇ ਤਿੰਨ ਬੱਚੇ ਆ ਜੀ ਇੱਕ ਵਿਆਹ ਤੇ ਦੋ ਜਣੇ ਲੜਕੀ ਇੱਕ ਵਿਆਹੀਆਂ ਕਿੜਨਾਏ ਸ੍ਰੀ ਅਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀ ਯਾਤਰਾ ਕਰਕੇ ਵਾਪਸ ਆ ਰਹੇ ਸੀ ਟੈਂਪੋ ਉੱਪਰ ਟੁੱਟੀ ਵਿਗਾਰ ਨੇੜੇ ਪੂਰਥਲਾ ਜੁਲਿਆਂ ਦੇ ਨੇੜੇ ਬਹੁਤ ਭਿਆੜਕ ਹੱਸਦਾ ਆ ਮਰਨਾ ਗੱਡੀ ਵਜੀ ਵਿੱਚ ਤੇ 25 25 ਸਵਾਰੀਆਂ ਦੇ ਕਰੀਬ ਸਾਰੀਆਂ ਸਵਾਰੀਆਂ ਬੈਠੀਆਂ ਹਿਆ ਜਿਨ੍ਹਾਂ ਦੇ ਵਿੱਚ ਬੱਚੇ ਵੀ ਔਰ ਲੇਡੀਜ਼ ਜ਼ਿਆਦਾ ਸੀ ਨਾਲ ਔਰ ਇੰਨਾ ਕਿ ਧਿਆਨਕ ਹੱਸਦਾ ਆ ਕਿ ਤਿੰਨ ਮੌਤਾ ਲੇਡੀ ਦੀਆਂ ਨਾਲੀ ਬਣਦੀਆਂ ਜਿਹੜੀਆਂ ਬਲਵੀਰ ਕੌਰ ਮਰੀਕ ਕੌਰ ਗਰਮੀਰ ਕੌਰ ਜਿੰਨਾਂ ਦੀਆਂ ਬਹੁਤ ਜ਼ਿਆਦਾ ਭਿਆੜਕ ਹੱਸਦਾ ਹੈ ਜਿਹਦਾ ਵੀ ਯਾਨੀ ਕਿ ਨਿਲਸਾਨ ਦੇ ਇੰਨੇ ਜਿਹੜੇ ਦੂਸਰੇ ਜਿਨ੍ਹਾਂ ਨੂੰ ਸੱਟਾਂ ਨਹੀਂ ਆ ਭਿਆਨਕ ਲੱਗੀਆਂ ਹਿਆ ਕਿ ਜਨਾਂ ਦਾ ਕੋ ਬਚਨ ਦੀ ਹਾਲਤ ਨਹੀਂ ਹੈਗੀ ਬਹੁਤ ਭਿਆਨਕ ਹੱਸਦਾ ਦੇ ਲਈ ਬਹੁਤ ਜੋ ਕੈਚ ਕਹਿਣ ਜੋਗੀ ਨਹੀਂ ਯਾਰ ਅਹੀਂ ਇਹੀ ਮੰਗ ਕਰਦੇ ਆ ਪਰ ਮਤ ਜੋ ਕਰ ਦਿੱਤਾ ਬਾਣਾ ਵਰਤ ਗਿਆ ਬਾਕੀ ਪੰਜਾਬ ਸਰਕਾਰ ਜੋ ਇਸ ਪਰਿਵਾਰ ਨੂੰ ਆਪਣੇ ਪੱਖੋਂ ਕੋਈ ਸਹੂਲਤ ਦੇਣੀ ਬੜੇ ਸਟੇਜ ਢੰਗ ਨਾਲ ਆਣ ਕੇ ਇਹਨਾਂ ਦੀ ਪੁਛਗਿਸ਼ ਕਰਨ ਜੋ ਕਿ ਸਾਡੇ ਨਗਰ ਦੇ ਵਿੱਚੋਂ ਸੰਗਤ ਗਈ ਸੀ ਡੇਰਾ ਸਾਹਿਬ ਤੇ ਅਨੰਦਪੁਰ ਸਾਹਿਬ ਤੇ ਆਉਂਦੇ ਆਉਂਦੇ ਇਹ ਦੇਖਦੇ ਆਏ ਸੀਗੇ ਆਪਣੀ ਯਾਤਰਾ ਵਾਸਤੇ ਗਏ ਸੀਗੇ ਤੇ ਯਾਤਰਾ ਕਰਦੇ ਕਰਦੇ ਜਿਹਦੇ ਵਿੱਚੋਂ ਤਿੰਨ ਜੀਵਰ ਮਰ ਗਏ ਆ ਜਿਹੜੀਆਂ ਤਿੰਨ ਬੀਬੀਆਂ ਬੀਬੀ ਅਮਰੀਕਾ ਔਰ ਬਲਬੀਰ ਕੌਰ ਤੇ ਮਨਜੀਤ ਕੌਰ ਇਹ ਤਿੰਨਾਂ ਜਣਿਆਂ ਦੀ ਡੈਥ ਹੋ ਗਈ ਆ ਤੇ ਬਾਕੀ ਜਲੇ ਆ ਪਰਿਵਾਰ ਦੇ ਸਰੀਸ ਜੀ ਕਾਫੀ ਆ ਕਿਸੇ ਦਾ ਲੱਖ ਟੁੱਟ ਗਿਆ ਕਿਸ ਦੀ ਲੱਤ ਟੁੱਟ ਗਈ ਆ ਤੇ ਇਸ ਕਰਕੇ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ ਤੇ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਜੋ ਵੀ ਵਾਤੋ ਵਾਤ ਸਹਾਇਤਾ ਉਹ ਦਿੱਤੀ ਜਾਵੇ ਕਿਉਂਕਿ ਇਲਾਜ ਕਰਾਉਣ ਜੋਗੇ ਪਰਿਵਾਰ ਨਹੀਂ ਹੈਗੇ ਤੇ ਇਸ ਕਰਕੇ ਇਹਨਾਂ ਦੀ ਜ਼ਰੂਰ ਸਹਾਇਤਾ ਕੀਤੀ ਜਾਵੇ ਅਸੀਂ ਤਾਂ ਜੀ ਇਹ ਮੰਗ ਕਰਦੇ ਆ